ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ YouTube tractor ਮੇਲਾ ਚੈਨਲ। ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ ਜੀ Duster ਗੱਡੀ ਵਿਕਾਊ ਹੈ ਜੀ। ਗੱਡੀ 2014 ਮਾਡਲ ਹੈ, ਕਾਪੀ 2015 ਦੀ ਹੈ, ਏਰੀਆ ਸਮਰਾਲਾ, 1,20,000 ਕਿਲੋਮੀਟਰ ਚੱਲੀ ਹੈ। ਗੱਡੀ ਦੂਜੇ ਨਾਂ ਹੈ ਜੀ। ਪਾਰਸਿੰਗ 2029 ਤੱਕ ਹੈ, ਕਾਪੀ 2015 ਦੀ ਹੈ, ਮਾਡਲ ਗੱਡੀ ਦਾ 2014 ਦਾ, 4 ਲੱਖ ਰੁਪਏ ਰੇਟ ਮੰਗਿਆ, ਦੂਜੇ ਨਾਂ ਹੈ। 9417731407 ਇਹ ਓਨਰ ਦਾ ਨੰਬਰ ਹੈ ਜੀ। ਤੁਸੀਂ ਇਸ ਨੰਬਰ ਤੇ ਫੋਨ ਕਰਕੇ Duster ਗੱਡੀ 2014 ਮਾਡਲ 4 ਲੱਖ ਰੁਪਏ ਦੇ ਵਿੱਚ ਤੁਸੀਂ ਗੱਡੀ ਜਿਹੜੀ ਖਰੀਦ ਸਕਦੇ ਹੋ। ਟਰੈਕਟਰ ਵਾਲਾ ਰੇੜਾ ਵਿਕਾਊ ਹੈ ਜੀ। ਟਰੈਕਟਰ ਵਾਲਾ ਰੇੜਾ ਵਿਕਾਊ ਆ, ਰੇਟ ਹੈ ਜੀ 25,000, ਏਰੀਆ ਮਲੋਟ। ਮਲੋਟ ਏਰੀਆ ਦੇ ਵਿੱਚ ਟਰੈਕਟਰ ਵਾਲਾ ਰੇੜਾ ਵਿਕਾਊ ਆ 25,000 ਦੇ ਵਿੱਚ। ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਬਾਕੀ ਮਾਲਕ ਵੀਰ ਦਾ ਨੰਬਰ ਦਿੱਤਾ ਹੋਇਆ, ਤੁਸੀਂ ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਵਧੀਆ ਲੋਹੇ ਦਾ ਫਰਸ਼ ਲੱਗਿਆ ਹੋਇਆ, ਹੈਵੀ ਬਣਿਆ ਹੋਇਆ ਹੈਗਾ ਜੀ। ਤੇ ਨੰਬਰ ਤੁਸੀਂ ਨੋਟ ਕਰ ਲਓ 7009644406। ਇਸ ਨੰਬਰ ਤੇ ਫੋਨ ਕਰਕੇ ਟਰੈਕਟਰ ਵਾਲਾ ਰੇੜਾ 25,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। 40,000 ਤੋਂ ਲੈ ਕੇ 1 ਲੱਖ ਤੱਕ ਦੀਆਂ ਜ਼ਮੀਨਾਂ ਵੇਖਣ ਦੇ ਲਈ ਅੱਜ ਹੁਣੇ ਹੀ ਸਰਚ ਕਰੋ ਟਰੈਕਟਰ ਮੇਲਾ ਚੈਨਲ YouTube ਤੇ, ਉੱਥੇ ਤੁਹਾਨੂੰ ਹਰ ਪ੍ਰਕਾਰ ਦੀਆਂ ਜ਼ਮੀਨਾਂ ਵੇਖਣ ਨੂੰ ਮਿਲਣਗੀਆਂ ਜੀ। ਮੈਸੀ 5245 ਟਰੈਕਟਰ ਵਿਕਾਊ ਹੈ ਜੀ। ਟਰੈਕਟਰ 2010 ਮਾਡਲ ਹੈ ਜੀ, ਹਰਿਆਣਾ ਨੰਬਰ ਹੈ, 50% ਟਾਇਰਾਂ ਦੀ ਕੰਡੀਸ਼ਨ ਹੈ ਜੀ। ਏਰੀਆ ਪਿਹੋਵਾ ਹਰਿਆਣਾ, ਗੁੱਡ ਕੰਡੀਸ਼ਨ ਹੈ ਜੀ। ਰੇਟ ਹੈ 2,20,000। ਬਾਕੀ ਮਾਲਕ ਵੀਰ ਨੇ ਇੰਜਣ ਗੇਅਰ ਦੀ ਫੁੱਲ ਗਾਰੰਟੀ ਦਿੱਤੀ ਹੈ, ਤੁਸੀਂ ਮੌਕੇ ਤੇ ਬਾਹ ਕੇ, ਚਲਾ ਕੇ, ਚੈੱਕ ਕਰਕੇ ਡੀਲ ਕਰ ਸਕਦੇ ਹੋ। ਏਰੀਆ ਪਿਹੋਵਾ ਹਰਿਆਣਾ, ਗੁੱਡ ਕੰਡੀਸ਼ਨ ਹੈ, 50% ਟਾਇਰ ਨੇ। 2010 ਮਾਡਲ ਮੈਸੀ 5245 ਟਰੈਕਟਰ ਵਿਕਾਊ ਆ। ਨੰਬਰ ਸਕਰੀਨ ਤੇ ਨੋਟ ਕਰ ਲਓ 9416686440। ਇਸ ਨੰਬਰ ਤੇ ਫੋਨ ਕਰਕੇ ਮੈਸੀ ਟਰੈਕਟਰ ਤੁਸੀਂ 2,20,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ। ਸੋਨਾਲੀਕਾ 750 ਟਰੈਕਟਰ ਵਿਕਾਊ ਆ, 2004 ਮਾਡਲ ਹੈ ਜੀ, ਪੰਜਾਬ ਨੰਬਰ, ਡਬਲ ਕਲੱਚ, 540 ਚੱਕਰ, ਏਰੀਆ ਭਦੌੜ, ਰੇਟ 2,10,000। ਇਸ ਮਾਲਕ ਨੇ ਵੀ ਟਰੈਕਟਰ ਦੇ ਨੇ ਫੁੱਲ ਗਰੰਟੀ ਦੀ ਦਿੱਤੀ ਹੈ, ਕਿਹਾ ਕਿ ਓਕੇ ਕੰਡੀਸ਼ਨ ਦਾ ਟਰੈਕਟਰ ਹੈ ਜੀ, ਇੱਕ ਵੀ ਰੁਪਈਆ ਲਾਉਣ ਦੀ ਲੋੜ ਨਹੀਂ, ਬਸ ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। ਤੇ 540 ਚੱਕਰ ਹੈ, ਡਬਲ ਕਲੱਚ ਹੈ, ਪੰਜਾਬ ਨੰਬਰ ਹੈ। ਸੋਨਾਲੀਕਾ 750 ਟਰੈਕਟਰ ਵਿਕਾਊ ਆ, ਏਰੀਆ ਭਦੌੜ, ਰੇਟ 2,10,000। 94781 85292, 94781 85292। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸੋਨਾਲੀਕਾ 750 ਟਰੈਕਟਰ ਹੈ ਜਿਹੜਾ 2,10,000 ਰੁਪਏ ਦੇ ਵਿੱਚ ਇਸ ਨੂੰ ਖਰੀਦ ਸਕਦੇ ਹੋ। ਟਰੈਕਟਰ ਭਦੌੜ ਏਰੀਏ ਦੇ ਵਿੱਚ ਖੜਾ ਹੈ ਜੀ।
ਹਰਮੀਤ Combine ਵਿਕਾਊ ਹੈ ਜੀ, 2023 ਮਾਡਲ, 60% ਟਾਇਰ ਨੇ, ਫਸਟ ਪਾਰਟੀ, 18,70,000 ਰੁਪਏ ਰੇਟ ਰੱਖਿਆ ਗਿਆ, ਏਰੀਆ ਲਹਿਰਾ ਗਾਗਾ। 18,70,000 ਰੁਪਏ ਰੇਟ ਰੱਖਿਆ ਗਿਆ ਜੀ, ਏਰੀਆ ਲਹਿਰਾ ਗਾਗਾ। ਹਰਮੀਤ Combine ਵਿਕਾਊ ਆ, 2023 ਮਾਡਲ, 60% ਟਾਇਰ ਨੇ, ਫਸਟ ਪਾਰਟੀ ਹੈ। 99153 54378, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ ਜੀ। ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਮਸ਼ੀਨਰੀ ਵੇਚਣੀ ਹੈ ਜਾਂ ਜ਼ਮੀਨ, ਪਲਾਟ, ਕੋਠੀਆਂ, ਘਰ, ਤਾਂ ਤੁਸੀਂ ਨੰਬਰ ਨੋਟ ਕਰ ਲਓ ਜੀ, 9877988446। ਇਸ ਨੰਬਰ ਤੇ 5 ਤੋਂ 7 ਫੋਟੋਆਂ, ਇੱਕ ਵਧੀਆ ਵੀਡੀਓ, ਸਾਰੀ ਜਾਣਕਾਰੀ ਤੁਸੀਂ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ ਹੈ ਜਿਹੜੀ ਟਰੈਕਟਰ ਮੇਲਾ ਚੈਨਲ YouTube ਤੇ Facebook page ਖੇਤੀ ਖਬਰ ਤੇ ਲਾ ਦਿੱਤੀ ਜਾਊਗੀ ਜੀ। Brezza ZDI ਗੱਡੀ ਵਿਕਾਊ ਹੈ ਜੀ। ਗੱਡੀ 2018 ਮਾਡਲ ਹੈ ਜੀ, ਫਸਟ ਓਨਰ ਹੈ ਜੀ, PV 46 local number ਹੈ ਜੀ। 8 ਲੱਖ ਰੁਪਇਆ ਗੱਡੀ ਦਾ ਰੇਟ ਰੱਖਿਆ ਗਿਆ, 63,000 ਚੱਲੀ ਹੈ ਜੀ। ਇੰਸ਼ੋਰੈਂਸ 2026 ਤੱਕ, ਇੰਸ਼ੋਰੈਂਸ 2026 ਤੱਕ ਤੇ ਮਾਡਲ 2018, ਫਸਟ ਓਨਰ ਹੈ ਜੀ। 8 ਲੱਖ ਰੁਪਏ ਰੇਟ ਰੱਖਿਆ ਗਿਆ ਜੀ, 63,000 ਚੱਲੀ ਹੈ। ਏਰੀਆ ਜੀ ਪਿੰਡ ਕੈਰੋਂ, ਤਰਨਤਾਰਨ। 79897 50827, ਇਸ ਨੰਬਰ ਤੇ ਫੋਨ ਕਰਕੇ Brezza ਗੱਡੀ ਜਿਹੜੀ ਤੁਸੀਂ ਖਰੀਦ ਸਕਦੇ ਹੋ। ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਜਰੂਰ ਦੱਸਿਓ। ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆਏ ਨੇ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਜਲਦੀ ਤੁਹਾਨੂੰ ਮਿਲ ਸਕੇ, ਤੁਹਾਨੂੰ ਹਰ ਇੱਕ ਦਿਨ ਨਵੀਂ ਵੀਡੀਓ ਵੇਖਣ ਨੂੰ ਮਿਲ ਸਕੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਮਹਿੰਦਰਾ V275 tractor ਵਿਕਾਊ ਹੈ ਜੀ, 1996 ਮਾਡਲ, ਨਵੇਂ ਟਾਇਰ ਨੇ JK ਦੇ, ਏਰੀਆ ਸਰਹੰਦ, ਫਤਿਹਗੜ੍ਹ ਸਾਹਿਬ। ਤੇ ਬਾਕੀ ਤੁਸੀਂ ਕੰਡੀਸ਼ਨ ਦੇਖ ਸਕਦੇ ਹੋ, ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਹੈ ਜੀ। ਟਾਇਰਾਂ ਦੀ ਕੰਡੀਸ਼ਨ ਵੀ ਦੇਖ ਸਕਦੇ ਹੋ। ਬਾਕੀ ਓਕੇ ਕੰਡੀਸ਼ਨ, ਇੱਕ ਵੀ ਰੁਪਈਆ ਲਾਉਣ ਦੀ ਲੋੜ ਨਹੀਂ, ਬਸ ਤੁਸੀਂ ਜਾ ਕੇ ਚੈੱਕ ਹੀ ਕਰਨਾ ਹੈ, ਚੈੱਕ ਕਰਕੇ ਡੀਲ ਕਰ ਸਕਦੇ ਹੋ, ਕਿਉਂਕਿ ਮਾਲਕ ਵੀਰ ਦਾ ਕਹਿਣਾ ਹੈ ਕਿ ਓਕੇ ਕੰਡੀਸ਼ਨ ਹੈ ਜਮਾ, ਤੁਸੀਂ ਬਸ ਜਾ ਕੇ ਚੈੱਕ ਕਰਕੇ ਬੈਠ ਕੇ ਡੀਲ ਕਰ ਸਕਦੇ ਹੋ। 1.5 ਲੱਖ ਰੁਪਏ 'ਚ 1996 ਮਾਡਲ ਦਾ। 78883 72304, 78883 72304, ਇਸ ਨੰਬਰ ਤੇ ਫੋਨ ਕਰਕੇ ਮਹਿੰਦਰਾ V275 tractor 1996 model 1.5 lakh ਰੁਪਏ ਚ ਖਰੀਦ ਸਕਦੇ ਹੋ। ਟਾਇਰ ਨਵੇਂ ਨੇ JK ਦੇ। ਮੋਡੀਫਾਈ ਫੋਰਡ 3600 ਟਰੈਕਟਰ ਵਿਕਾਊ ਹੈ ਜੀ, ਪਾਵਰ ਸਟੀਅਰਿੰਗ, ਨਵੇਂ ਟਾਇਰ 14 9 28 ਤੇ 7 50 16 ਦੇ, ਤੇਲ ਬ੍ਰੇਕਾਂ ਨਵੇਂ ਮਾਡਲ ਦੇ, ਪਾਏਦਾਰ ਨਵੇਂ ਮਾਡਲ ਦੇ, ਚੱਕੇ ਵੀ ਨਵੇਂ, ਨਵੀਂ ਫਲੋਪੀ, ਮੰਨ ਕੇ ਚੱਲੋ ਸਾਰੀ ਅਸੈਸਰੀ ਨਵੀਂ ਹੀ ਲੱਗੀ ਹੋਈ ਹੈ ਜੀ। ਘੋੜਾ ਬੰਪਰ, 5 ਲੱਖ ਰੁਪਇਆ ਡਿਮਾਂਡ ਹੈ ਜੀ, 5 ਲੱਖ ਰੁਪਇਆ ਡਿਮਾਂਡ ਰੱਖੀ ਗਈ ਹੈ ਜੀ। 14 9 28 ਤੇ 7 50 16 ਦੇ ਟਾਇਰ ਨੇ ਜੀ, 5 ਲੱਖ ਰੁਪਏ ਡਿਮਾਂਡ ਹੈ। 90568 21861, ਇਸ ਨੰਬਰ ਤੇ ਫੋਨ ਕਰਕੇ ਮੋਡੀਫਾਈ ਫੋਰਡ 3600 ਟਰੈਕਟਰ ਤੁਸੀਂ 5 ਲੱਖ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਬਾਕੀ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਸਾਰੀ ਅਸੈਸਰੀ ਨਵੀਂ ਲੱਗੀ ਹੋਈ ਹੈ ਜੀ।
ਟਾਟਾ ਇੰਡੀਕਾ ਗੱਡੀ ਵਿਕਾਊ ਹੈ ਜੀ। ਗੱਡੀ 2008 ਮਾਡਲ ਹੈ, 70,000 ਰੁਪਏ ਗੱਡੀ ਦਾ ਰੇਟ ਰੱਖਿਆ ਗਿਆ। ਬਾਕੀ ਮਾਲਕ ਵੀਰ ਨੇ ਫੁੱਲ ਗਾਰੰਟੀ ਦਿੱਤੀ ਹੈ ਜੀ, ਤੁਸੀਂ ਚਲਾ ਕੇ ਚੈੱਕ ਕਰਕੇ ਖਰੀਦੋ। ਨਾ ਹੀ ਤਾਂ ਕੋਈ ਐਕਸੀਡੈਂਟ ਹੈ, ਨਾ ਕੋਈ ਐਦਾਂ ਵੀ ਜਾਂ ਕਾਗਜ਼ ਵਗੈਰਾ ਨਹੀਂ ਪੂਰੇ, ਸਾਰਾ ਕੁਝ ਡਨ ਹੈ ਗੱਡੀ ਦਾ। ਬਸ ਤੁਸੀਂ 70,000 ਰੁਪਏ 'ਚ ਜਾ ਕੇ ਡੀਲ ਕਰ ਸਕਦੇ ਹੋ। 8 ਮਾਡਲ ਹੈ ਗੱਡੀ ਤੇ ਗੱਡੀ ਦੀ ਲੋਕੇਸ਼ਨ ਹੈ ਹੁਸ਼ਿਆਰਪੁਰ। ਹੁਸ਼ਿਆਰਪੁਰ ਏਰੀਆ ਦੇ ਵਿੱਚ ਗੱਡੀ ਵਿਕਾਊ ਆ। ਟਾਟਾ ਇੰਡੀਕਾ 2008 ਮਾਡਲ, 70,000 ਰੁਪਏ ਰੇਟ ਰੱਖਿਆ ਗਿਆ। ਮਾਲਕ ਵੀਰ ਦਾ ਨੰਬਰ ਤੁਸੀਂ ਨੋਟ ਕਰ ਲਓ, 8427185845, 8427185845। ਇਸ ਨੰਬਰ ਤੇ ਫੋਨ ਕਰਕੇ ਟਾਟਾ ਇੰਡੀਕਾ ਗੱਡੀ 2008 ਮਾਡਲ 70,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਬਾਕੀ ਗੱਡੀ ਓਕੇ ਕੰਡੀਸ਼ਨ ਦੀ, ਕੋਈ ਕਮੀ ਪੇਸ਼ੀ ਨਹੀਂ। ਸਪੇਲਰ ਵਿਕਾਊ ਹੈ ਜੀ, ਸਪੇਲਰ 6 ਬੋਲਟ ਵਿਕਾਊ ਆ, ਸਾਰਾ ਕੰਮ ਓਕੇ ਹੈ ਜੀ। ਏਰੀਆ ਜੀ ਪਿੰਡ ਬਾਜੇਵਾਲਾ ਮਾਨਸਾ, ਸਾਰਾ ਕੰਮ ਹੋਇਆ ਜੀ ਬਾਜੇਵਾਲਾ ਮਾਨਸਾ ਏਰੀਆ। ਰੇਟ ਮੌਕੇ ਤੇ ਦੱਸਿਆ ਜਾਊਗਾ ਤੇ ਮਾਲਕ ਵੀਰ ਦਾ ਨੰਬਰ ਤੁਸੀਂ ਨੋਟ ਕਰ ਲਓ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਬਾਕੀ ਹੋਰ ਵੀ ਜਾਣਕਾਰੀ ਕੋਈ ਲੈਣੀ ਹੋਵੇ ਲੈ ਸਕਦੇ ਹੋ ਤੇ ਖਰੀਦ ਸਕਦੇ ਹੋ ਜੀ। ਪਿੰਡ ਬਾਜੇਵਾਲਾ ਮਾਨਸਾ ਏਰੀਆ, ਸਾਰਾ ਕੰਮ ਹੋਇਆ। 9876270465, 9876270465, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਪੇਲਰ 6 ਬੋਲਟ ਖਰੀਦ ਸਕਦੇ ਹੋ। ਬਾਕੀ ਤੁਸੀਂ ਮਾਲਕ ਵੀਰ ਦਾ ਨੰਬਰ ਨੋਟ ਕਰ ਲਿਆ ਹੋਣਾ ਜੀ। ਇਸ ਨੰਬਰ ਤੇ ਫੋਨ ਕਰਕੇ ਸਾਰੀ ਜਾਣਕਾਰੀ ਲੈ ਕੇ ਜਿਹੜੀ ਡੀਲ ਹੈ ਤੁਸੀਂ ਕਰ ਸਕਦੇ ਹੋ ਜੀ। ਰੇਟ ਮੌਕੇ ਤੇ ਦੱਸਣਗੇ। ਸਵਰਾਜ 855 ਟਰੈਕਟਰ ਵਿਕਾਊ ਹੈ ਜੀ, 2019 ਮਾਡਲ ਹੈ ਜੀ, ਪੰਜਾਬ ਨੰਬਰ ਹੈ ਜੀ। ਟਾਇਰ 40%, ਅਗਲੇ 70%। ਪਿਛਲੇ ਟਾਇਰ ਨੇ ਜਿਹੜੇ 40% ਨੇ, ਅਗਲੇ ਟਾਇਰ 70% ਨੇ। 580 ਰੇਟ ਰੱਖਿਆ ਗਿਆ। 2019 ਮਾਡਲ ਸਵਰਾਜ 855 ਟਰੈਕਟਰ ਵਿਕਾਊ ਹੈ ਜੀ, ਪੰਜਾਬ ਨੰਬਰ। 98554 06240, 98554 06240, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਦਿੰਦੇ ਹੋਗੇ ਤਾਂ ਪੂਰੀ ਭੇਜਿਆ ਕਰੋ, ਚਾਹੇ ਉਹ ਜ਼ਮੀਨ ਦੀ ਹੈ, ਚਾਹੇ ਟਰੈਕਟਰ ਗੱਡੀ ਦੀ ਹੈ, ਜਾਣਕਾਰੀ ਪੂਰੀ ਦੱਸਿਆ ਕਰੋ। ਤੁਹਾਡੀ ਸਹੀ ਜਾਣਕਾਰੀ ਦੇਣ ਦੇ ਨਾਲ ਸਾਰੀ ਜਾਣਕਾਰੀ ਜੇਕਰ ਤੁਸੀਂ ਸਹੀ ਪਹੁੰਚਾਓਗੇ, ਤੁਹਾਡੀ ਅੱਗੇ ਵੀ ਸਹੀ ਜਾਣਕਾਰੀ ਜਾਊਗੀ, ਤਾਂ ਤੁਹਾਡੀ ਹਰ ਇੱਕ ਚੀਜ਼ ਜਲਦੀ ਤੋਂ ਜਲਦੀ ਆਸਾਨੀ ਦੇ ਨਾਲ ਘਰ ਬੈਠੇ ਹੀ ਤੁਸੀਂ ਸੇਲ ਕਰ ਸਕਦੇ ਹੋ। ਜਾਣਕਾਰੀ ਪੂਰੀ ਭੇਜਿਆ ਕਰੋ ਜੀ। 8.5 ਕਿਲੇ ਕਮੱਰਸੀਅਲ ਜਮੀਨ ਵਿਕਾਊ ਹੈ ਜੀ। ਏਰੀਆ ਕਾਲਿਆਂ ਵਾਲੇ ਸਿਰਸਾ, 1 ਕਿਲੋਮੀਟਰ ਮੇਨ ਕੈਂਚੀਆਂ ਚੌਂਕ ਤੋਂ 4 kilometre bus stand, farm house, school, college 150 metre ਦੂਰੀ ਤੇ, ਤਕਸੀਮ ਟੱਕ ਹੈ। 110 ਫੁੱਟ ਕਾਲਿਆਂ ਵਾਲੀ ਸਿਰਸਾ ਰੋਡ ਤੇ ਨੇੜੇ ਡੱਬਵਾਲੀ ਪਾਣੀਪਤ ਹਾਈਵੇ ਤੇ ਰੇਟ ਹੈ 1 ਕਰੋੜ 5 ਲੱਖ ਰੁਪਏ ਪਰ ਏਕੜ। ਪੈਟਰੋਲ ਪੰਪ, ਸਕੂਲ, ਫੈਕਟਰੀ ਜਾਂ ਤੁਸੀਂ ਕੋਈ ਵੀ ਇੰਡਸਟਰੀ ਲਾਉਣਾ ਚਾਹੁੰਦੇ ਹੋ, ਉਹਦੇ ਲਈ ਬਹੁਤ ਹੀ ਵਧੀਆ ਤੇ ਬੈਟਰ ਜਗ੍ਹਾ ਜੀ ਇਹ। 1 ਕਰੋੜ 5 ਲੱਖ ਰੁਪਏ ਪਰ ਏਕੜ ਦੇ ਹਿਸਾਬ ਨਾਲ ਤੁਸੀਂ ਖਰੀਦ ਸਕਦੇ ਹੋ। 8.5 ਕਿੱਲੇ ਜ਼ਮੀਨ ਹੈ ਜੀ, ਕਮੱਰਸੀਅਲ ਜ਼ਮੀਨ ਹੈ। ਬਾਕੀ ਨੰਬਰ ਦਿੱਤਾ ਹੋਇਆ, ਇਹ ਨੰਬਰ ਤੁਸੀਂ ਮਾਲਕ ਦਾ ਨੋਟ ਕਰ ਲਓ ਤੇ ਇਸ ਨੰਬਰ ਤੇ ਤੁਸੀਂ ਸਾਰੀ ਜਾਣਕਾਰੀ ਲੈ ਕੇ, ਜ਼ਮੀਨ ਦੇਖ ਕੇ ਡੀਲ ਕਰ ਸਕਦੇ ਹੋ। 94666 68634, 94666 68634, ਇਸ ਨੰਬਰ ਤੇ ਖਰੀਦ ਸਕਦੇ ਹੋ। ਚਲਦੀ ਚਲਦੀ ਵੀਡੀਓ ਨੂੰ ਕਰਦੇ ਸ਼ੇਅਰ, ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ। ਜਲਦੀ ਹੀ ਲੈ ਕੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।